ਅੱਜ 16-17 ਸਾਲਾਂ ਬਾਅਦ ਇਹ ਭੈਣ ਭਰਾ ਮਿਲੇ ਨੇ ਦੋਨੇ। ਭੈਣ USA ਰਹਿੰਦੀ ਆ। ਚਲੋ ਸ਼ੁਕਰੀਆ ਫਿਰ ਵੀ ਇਹ ਭੈਣ ਅੱਜ ਆਪਦੇ ਭਰਾ ਨੂੰ ਮਿਲਣ ਆਈ ਆ, ਤੇ ਨਹੀਂ ਤਾਂ ਸਾਡੇ ਕੋਲ ਇੱਥੇ ਕਾਫੀ ਇਸ ਤਰ੍ਹਾਂ ਦੇ ਬਾਪੂ ਬਜ਼ੁਰਗ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਹੁੰਦੇ ਹੋਏ ਵੀ ਕੋਈ ਮਿਲਣ ਨਹੀਂ ਆਉਂਦਾ।
ਕਹਿੰਦੇ ਦੇਖ ਕਿੱਡਾ ਦੁੱਖ ਦੀ ਗੱਲ ਆ, ਕਿੱਡਾ ਦੁੱਖ ਦੀ, ਇੰਨਾ ਭੈਣਾਂ ਭਰਾਵਾਂ ਦਾ ਭਰਾ ਹੋ ਕੇ ਤੂੰ ਲਾਈਫ ਦੇਖ ਕਿੱਦਾਂ ਦੀ ਕੀਤੀ। ਕਾਕਾ, ਮੈਂ ਹੁਣ ਮੈਂ ਕੀ ਕਰਾਂ, ਮੈਨੂੰ ਜਗ੍ਹਾ ਨਹੀਂ ਮਿਲਦੀ ਕਿ ਮੈਂ ਕਿਤੇ ਲੁਕ ਜਾ।
ਹੁਣ ਤਾਂ ਮੇਰਾ ਬਾਪੂ ਠੀਕ ਆ, ਹਨਾ?
ਹਾਂ, ਤੇ ਕਦੇ
ਠੀਕ ਆ।
ਹੈਂ? ਦੱਸ। ਪੱਪੂ ਮੇਰਾ ਛੋਟਾ ਭਰਾ ਮਰ ਗਿਆ, ਇਹ ਰੋਵੇ, ਕਹਿੰਦਾ ਤੂੰ ਨਾ ਜਾਂਦਾ ਮੈਂ ਚੱਲ ਜਾਂਦਾ। ਮੈਂ ਕਿਹਾ ਦੇਖ ਭਾਈ ਭਾਈ ਆ ਜਿਹੜਾ ਕਿੰਨਾ ਦੁੱਖ ਲਾਉਣਾ ਮੈਂ ਹੁਣ।
ਪਰ ਜਿਹੜਾ ਇਹਨੇ ਦੁੱਖ ਝੱਲਣਾ ਸੀ, ਹਨਾ?
ਹੁਣ ਬਹੁਤ ਫੇਰ ਸਾਰੇ ਵਿਚਾਰਿਆਂ ਮੇਰੀ ਹੈਲਪ ਕੀਤੀ ਆ। ਮੈਂ ਕਿਹਾ ਮੈਂ ਜਾਣ ਤੋਂ ਮੈਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਪੂ ਹਰਜਿੰਦਰ ਸਿੰਘ 12 ਤਰੀਕ 12ਵਾਂ ਮਹੀਨਾ ਤੇ 2022 ਦੇ ਵਿੱਚ ਅਸੀਂ ਬਾਪੂ ਜੀ ਨੂੰ ਲੈ ਕੇ ਆਏ ਸੀਗੇ। ਤੱਲਣ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਬਾਪੂ ਸੂਏ ਦੀ ਪੰਧੀ ਤੇ ਬਾਪੂ ਦੀ ਲੱਤ ਕੱਟੀ ਹੋਈ ਸੀ। ਬਹੁਤ ਮਾੜੀ ਹਾਲਤ ਦੇ ਵਿੱਚ ਬਾਪੂ ਉੱਥੇ ਬੈਠਾ ਝੁੱਗੀ ਦੇ ਵਿੱਚ ਦਿਨ ਕੱਟ ਰਿਹਾ ਸੀ। ਕੌਣ ਆਇਆ ਮਿਲਣ? ਹੈਂ ਬਾਪੂ, ਕੌਣ ਆਇਆ ਅੱਜ? ਮੂੰਹ ਸਾਫ਼ ਕਰਨ ਦਿਓ ਬਾਪੂ ਦੇ ਕੱਪੜਾ।
ਵੀਡੀਓ ਬਣਾ ਸਾਡੀ ਦੇਖ ਲੈ।
ਕੌਣ ਆ ਬਾਪੂ? ਭੈਣ ਵੱਡੀ ਕਿ ਛੋਟੀ? ਛੋਟੀ, ਹਾਂ, ਵੱਡੀ ਤੋਂ ਛੋਟੀ ਆ।
ਵੱਡੀ ਵੱਡੀ ਤੇ ਛੋਟੀ ਦੇਖ ਲਾ ਨਾ, ਤੇਰੇ ਕਰਕੇ ਆਈ ਆ ਮੈਂ।
ਕਿੰਨੇ ਸਾਲਾਂ ਬਾਅਦ ਮਿਲੇ ਹੋ ਭੈਣੇ?
ਐਕਟੀ 12 ਸਾਲਾਂ ਬਾਅਦ ਮੈਂ ਮਿਲੀ ਇਹਨੂੰ 6 ਦੀ ਮਿਲੀ ਹੋਈ ਆ, ਪਰ ਇਹ ਇਲਾਜ ਮੈਂ ਹੀ ਕਰਾਇਆ ਇਹਦਾ, ਦੋ ਵਾਰ ਇਲਾਜ ਕਰਾਇਆ ਤਾਂ ਮੈਂ।
2006 ਦੇ। ਪਰ ਭੈਣੇ, ਜਿਹੜੀ ਹਾਲਤ 'ਚ ਅਸੀਂ ਲੈ ਕੇ ਆਏ ਆ ਬਹੁਤ ਮਾੜੀ ਸੀ।
ਹਾਂਜੀ ਹਾਂਜੀ, ਪਰ ਉਹ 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 ਮੈਂ ਮੇਰਾ ਕੋਈ ਕਸੂਰ ਨਹੀਂ, ਮੈਂ ਤਾਂ ਖਰਚਾ ਭੇਜਦੀ ਰਹੀ, ਇਹਨਾਂ ਨੇ ਆਪ ਆਪ ਹੀ ਕੀਤੀ ਉਹ ਲਾਈਫ, ਮੈਂ ਨਹੀਂ ਕੀਤੀ। ਇਹਨਾਂ ਪੈਸੇ ਹੈਲਪ ਕਰਦੀ ਰਹੀ ਹੈਲਪ ਹਾਂ, ਇਹਦਾ ਮੁੰਡਾ ਲੈਂਦਾ ਸੀ।
ਆ ਬਸ ਇਹ ਪੁੱਟੇ ਉਹ ਮੁੰਡਾ ਲਈ ਜਾਂਦਾ ਸੀ ਪੈਸੇ ਖੋ ਕੇ ਇਹਦਾ, ਉਹ ਇਹ ਨਸ਼ਿਆਂ ਨੂੰ ਦੇਈ ਜਾਂਦਾ ਸੀ ਉਹਨੂੰ ਆਪ ਵੀ ਇਹ।
ਹਾਂ, ਪਤਾ ਕਹਿੰਦੀ ਹੈਲਪ, ਮੈਂ ਬੜੀ ਹੈਲਪ ਕੀਤੀ ਹੈ, ਇਹ ਮੇਰੇ ਰੱਬ ਜਾਣਦਾ ਜੋ ਮੈਂ ਇਹਨਾਂ ਬਾਰੇ ਕੀਤੀ।
ਨਹੀਂ ਦੱਸਿਆ ਸਾਨੂੰ ਲੋਕਾਂ ਨੇ ਉੱਥੇ।
ਮੈਂ ਬਹੁਤ ਪੈਸਾ ਭੇਜਿਆ ਇਹਨੂੰ, ਅਸਾਮ ਇਹਨੂੰ ਮਿਲਣ ਗਈ, ਉੱਥੇ ਵੀ ਪੈਸਾ ਭੇਜਿਆ, ਪਰ ਹੁਣ ਮੇਰਾ ਕੀ ਕਸੂਰ ਆ?
ਹੂੰ ਹੂੰ
ਦੇਖ ਲੈ ਹੁਣ ਤੂੰ, ਮੈਂ ਕਹਿੰਦੀ ਹੁੰਦੀ ਸੀ ਤੂੰ ਆਪਣੇ ਲਈ ਕਾਕਾ ਕੁਛ ਕਰ ਕਰ ਭਾਜੀ, ਹੈਨਾ।
ਜੀ।
ਇਹ ਤੇ ਕਹਿੰਦੇ ਦੇਖ ਕਿੱਡਾ ਦੁੱਖ ਦੀ ਗੱਲ ਆ, ਕਿੱਡਾ ਦੁੱਖ ਦੀ, ਇੰਨਾ ਭੈਣਾਂ ਭਰਾਵਾਂ ਦਾ ਭਰਾ ਹੋ ਕੇ ਤੂੰ ਲਾਈਫ ਦੇਖ ਕਿੱਦਾਂ ਦੀ ਕੀਤੀ। ਮੈਂ ਕੀ ਕਰਾਂ, ਮੈਨੂੰ ਜਗ੍ਹਾ ਨਹੀਂ ਮਿਲਦੀ ਕਿ ਮੈਂ ਕਿਤੇ ਲੁਕ ਜਾ।
ਚਲੋ ਧੰਨਵਾਦ, ਤੁਸੀਂ ਮਿਲਣ ਆਏ ਹੋ ਭੈਣੇ, ਇੰਨਾ ਹੀ ਬਹੁਤ ਆ ਸਾਡੇ ਵਾਸਤੇ।
ਹੈਂ ਇਸੇ ਮੇਰੀ ਜਿਹੜੀ ਆਪਣੀ ਹੈਲਥ ਬੜੀ ਖਰਾਬ ਹੋ ਗਈ ਸੀਗੀ ਕਈ ਸਾਲ, ਮੈਂ 12 ਸਾਲਾਂ ਤੋਂ ਬਾਅਦ ਮੈਂ ਇਹਨੂੰ ਤੜਫਦੀ ਰਹੀ ਕਦੋਂ ਹੁਣ ਮੈਂ ਮਾੜੀ ਜਿਹੀ ਠੀਕ ਹੋਈ ਐਕਟਿਵ। ਮੈਂ ਕਿਹਾ ਜੋ ਮਰਜ਼ੀ ਹੋ ਜਾਏ ਮੈਂ ਜਾਣਾ ਹੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਅਮਰੀਕਾ 'ਚ।
ਅਮਰੀਕਾ।
ਤੇ ਮੇਰੀ
ਇਹਨੂੰ ਅਸੀਂ 2022 ਚ ਬਾਪੂ ਜੀ ਨੂੰ ਲੈ ਕੇ ਆਏ ਸੀ ਦਸੰਬਰ ਦੇ ਮਹੀਨੇ 'ਚ।
ਹਾਂਜੀ ਹਾਂਜੀ, ਮੈਂ ਵੀਡੀਓ ਦੇਖੀ ਤੁਹਾਡੀ, ਮੈਨੂੰ ਪਤਾ ਲੱਗਾ।
ਹਾਂਜੀ, ਉਦੋਂ ਠੰਡ 'ਚ ਬਾਪੂ ਉੱਥੇ ਝੁੱਗੀ ਦੇ ਵਿੱਚ ਪਿਆ ਸੀਗਾ।
ਹਾਂਜੀ ਹਾਂਜੀ, ਮੈਂ ਹਾਂਜੀ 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 ਹਾਂਜੀ
ਹੁਣ ਬਾਪੂ ਜੀ ਦੇ ਇੱਥੇ ਆ ਕੇ ਰਿਪੋਰਟਾਂ ਵਗੈਰਾ ਕਰਾਈਆਂ, ਟੈਸਟ ਵਗੈਰਾ ਕਰਾਏ, ਪਤਾ ਲੱਗਿਆ ਇਹਨਾਂ ਨੂੰ ਨਾਲ ਸੀਏ ਦੀ ਪ੍ਰੋਬਲਮ ਆ, ਕੈਂਸਰ ਦੀ, ਹਨਾ।
ਹਾਂਜੀ ਹਾਂਜੀ ਹਾਂਜੀ।
ਅਜੇ ਇਹਨਾਂ ਨੂੰ ਦੱਸੀਆਂ ਨਹੀਂ ਗੱਲਾਂ ਇਹ ਪੂਰੀਆਂ।
ਅੱਛਾ ਜੀ, ਅੱਛਾ ਜੀ, ਹਾਂਜੀ।
ਉਹਦਾ ਟ੍ਰੀਟਮੈਂਟ ਚੱਲਦਾ ਵਾ, ਵਾਹਿਗੁਰੂ ਮਿਹਰ ਕਰੇ ਬਾਪੂ ਤਕੜਾ ਹੋਵੇ।
ਹੂੰ ਰਾਜੀ ਖੁਸ਼ੀ ਰਹਿੰਦੇ ਅੱਜ ਨਾ।
ਠੀਕ ਆ।
ਪਰ ਜੋ ਵੀ ਵਾਹਿਗੁਰੂ ਨੇ ਜਿੰਨਾ ਲਿਖਿਆ।
ਇਹਦੇ ਭੈਣੇ ਬੱਚੇ ਹੈ ਨਹੀਂ ਸੀ ਕੋਈ?
ਇਹਦੇ ਆਪਣੇ ਬੱਚੇ ਨਹੀਂ ਸੀ।
ਹੂੰ।
ਇਹਨੇ ਦੋ ਬੱਚੇ ਅਡਾਪਟ ਕੀਤੇ ਸੀ।
ਅੱਛਾ ਜੀ।
ਇਹਦੀ ਕੁੜੀ ਦਾ ਵਿਆਹ ਕੀਤਾ, ਪੁੱਛੋ ਇਸ ਪੈਸੇ ਭੇਜੇ।
ਹੂੰ।
ਕੁੜੀ ਦਾ ਵਿਆਹ ਕੀਤਾ, ਕੁੜੀ ਦਾ ਵਿਆਹ ਕਰਨਾ।
ਇਹਨੇ ਬੇਟੀ ਅਡਾਪਟ ਕੀਤੀ ਸੀ?
ਹਾਂਜੀ, ਬੇਟੀ ਵੀ ਅਡਾਪਟ ਤੇ ਮੁੰਡਾ ਵੀ ਅਡਾਪਟ ਕੀਤਾ ਸੀ।
ਨਹੀਂ, ਕਿੱਥੋਂ ਕੀਤਾ ਸੀ?
ਇਹ ਉਹ ਬੇਟੀ ਤੇ ਇੱਧਰੋਂ ਗਈ ਸੀ ਪੰਜਾਬ ਚੋਂ, ਮੈਂ ਬਾਹਰ ਸੀਗੀ, ਮੈਨੂੰ ਸਾਰੀ ਮਤਲਬ ਉੱਦਾਂ ਹਿਸਟਰੀ ਦਾ ਪਤਾ, ਲੇਕਿਨ ਇੱਥੋਂ ਫਿਰ ਇਹ ਚਲੇ ਗਿਆ ਅਸਾਮ ਚ ਮੂਵ ਹੋ ਗਿਆ।
ਹੂੰ।
ਉੱਥੇ ਫਿਰ ਇਹ ਬੜੇ ਸਾਲ ਰਿਹਾ, ਉੱਥੇ ਜਾ ਕੇ ਇਹਨਾਂ ਨੇ ਬੇਟਾ ਉੱਥੇ ਅਡਾਪਟ ਕੀਤਾ। ਤਾਂ ਹਾਂ, ਉਹ ਅਸਾਮ ਦਾ, ਉਹ ਉੱਧਰ ਆਈ ਸੀ ਕਿਸੇ ਦਾ ਤਾਂ, ਲੇਕਿਨ ਫਿਰ ਵੀ ਉਹ ਹੁਣ ਇੱਥੇ ਪੰਜਾਬ ਸੀ, ਮੈਂ ਤਾਂ ਇੱਥੇ ਨਹੀਂ ਹੈਗੀ।
ਅੱਛਾ, ਉਹ ਅਸਾਮ ਦਾ ਰਹਿਣ ਵਾਲਾ ਸੀ? ਉਹ ਹੁਣ ਕਿੱਥੇ ਆ?
ਉਹ ਮੁੰਡਾ ਨੂੰ ਤੰਗ ਕਰਦਾ ਸੀ, ਫਿਰ ਮੈਂ ਆਪਣੀ ਭੈਣ ਨੂੰ ਕਿਹਾ, ਮੈਂ ਕਿਹਾ ਇਹਨੂੰ ਭਜਾ ਇੱਥੋਂ, ਅਸੀਂ ਹੁਣ ਮੇਰੇ ਭਤੀਜੇ ਰੋਟੀ ਇਹਨੂੰ ਦਿੰਦੇ ਆ।
ਹੂੰ।
ਉਹ ਇਹ ਬਾਹਰ ਜਾ ਕੇ ਬਹਿੰਦਾ ਸੀ, ਉਹ ਰਾਤੇ ਨੂੰ ਵੀ ਘਰ ਨੂੰ ਲਿਆਉਂਦੇ ਸੀ, ਇਹ ਘਰ ਨਹੀਂ ਸੀ ਰਹਿੰਦਾ।
ਹੂੰ।
ਇਹਨੂੰ ਆਦਤ ਪੈ ਗਈ ਸੀ ਕੁਛ ਖਾਣ ਖੂਨ ਦੀ, ਉਹ ਨਸ਼ੇ ਕਰਦਾ ਸੀ।
ਹੂੰ। ਕਾਨ ਦੇ ਨਸ਼ੇ ਕਰਦਾ ਸੀ।
ਇਹ ਉਹ ਕਹਿੰਦੇ ਸੀ ਨਸ਼ਾ ਨਹੀਂ ਕਰਨ ਦੇਣਾ, ਇਹ ਨਸ਼ਾ ਨਹੀਂ ਕਰਨ ਲੱਗਿਆ।
ਹਾਂ ਬਾਪੂ, ਨਸ਼ਿਆਂ ਨੇ ਦੇਖ ਲੈ ਕੀ ਹਾਲ ਕਰਤਾ ਤੇਰਾ।
ਨਹੀਂ ਮੰਨਿਆ, ਨਹੀਂ ਮੰਨਿਆ, ਇਹ ਬਹੁਤ ਜ਼ੋਰ ਲਾ, ਮੈਂ ਸਮਝਾ ਸਮਝਾ ਥੱਕ ਗਈ, ਮੇਰਾ ਦਿਮਾਗ ਪਾਗਲ ਕਰ ਦਿੱਤਾ।
ਹੈ ਬਾਪੂ, ਅੱਜ ਭੈਣ ਆਈ ਆ, ਇਹ ਵੀ ਇਹੀ ਗੱਲ ਕਹਿੰਦੀ ਆ ਵੀ ਤੇਰੇ ਨਸ਼ਿਆਂ ਨੇ ਕੀ ਹਾਲ ਕਰਤਾ ਮੇਰੇ ਬਾਪੂ ਦਾ।
ਨਹੀਂ ਰੁਕਿਆ, ਨਹੀਂ ਰੁਕਿਆ, ਨਹੀਂ।
ਹੁਣ ਤਾਂ ਮੇਰਾ ਬਾਪੂ ਠੀਕ ਆ, ਹਨਾ?
ਆਇਆ ਤੇ ਕਦੇ।
ਠੀਕ ਆ।
ਹੈਂ, ਦੱਸ ਦੱਸ। ਪੱਪੂ ਮੇਰਾ ਛੋਟਾ ਭਰਾ ਮਰ ਗਿਆ, ਇਹ ਰੋਵੇ, ਕਹਿੰਦਾ ਤੂੰ ਨਾ ਜਾਂਦਾ ਮੈਂ ਚੱਲ ਜਾਂਦਾ। ਮੈਂ ਕਿਹਾ ਦੇਖ ਭਾਈ ਭਾਈ ਆ ਜਿਹੜਾ ਕਿੰਨਾ ਦੁੱਖ ਲਾਉਣਾ। ਮੈਂ ਹੁਣ ਹੁਣ ਉਹ ਤਦੇ ਕਹਿੰਦੇ ਆ।
ਪਰ ਜਿਹੜਾ ਇਹਨੇ ਦੁੱਖ ਝੱਲਣਾ ਸੀ, ਹਨਾ?
ਬਾਕੀ ਦੂਜੀ ਗੱਲ ਹੁਣ ਮੈਂ ਆ, ਮੈਂ ਦੇਖੋ ਇੱਥੋਂ ਆ ਕੇ ਮੈਂ ਤੁਹਾਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਮੈਨੂੰ ਪਤਾ ਨਾ ਲੱਗੇ। ਫਿਰ ਸਾਰੇ ਵਿਚਾਰਿਆਂ ਨੇ ਮੇਰੀ ਹੈਲਪ ਕੀਤੀ ਆ।
ਹੂੰ।
ਮੈਂ ਕਿਹਾ ਮੈਂ ਜਾਣ ਤੋਂ ਮੈਨੂੰ ਜਦੋਂ ਮੈਂ ਵਾਪਸ ਜਾਊਂਗੀ ਮੇਰਾ ਦਿਲ ਨਹੀਂ ਕਰ ਰਿਹਾ, ਮੈਂ ਇਹਨੂੰ ਮਿਲ ਕੇ ਜਾਣਾ, ਇਹਦੇ ਕਰਕੇ ਮੈਂ ਆਈ ਹਾਂ।
ਹੂੰ।
ਮੈਂ ਕਿਹਾ ਮੈਂ ਆਪਣੇ ਆਪ ਨੂੰ ਮਾਫ ਨਹੀਂ ਕਰ ਸਕਦੀ, ਕੁਛ ਹੋ ਗਿਆ ਉਹਨੂੰ ਮੈਂ ਦੇਖ ਨਹੀਂ ਸਕੀ। ਪਰ ਦੇਖੋ ਹੁਣ ਲੱਤ ਤੇ ਠੀਕ ਆ, ਫਿਰ ਲੱਤ ਆਪੇ ਵਢਾ ਲਈ, ਦੋ ਵਾਰੀ ਆਪਰੇਸ਼ਨ ਕਰਾਇਆ ਮੇਰੇ ਨਾਲ ਭੈਣ ਨੇ ਕੀਤਾ।
ਹੂੰ। ਲੱਤ ਕਿਹੜੇ ਸਾਲ 'ਚ ਵੱਢੀ ਗਈ ਜੀ?
ਇਹਨੇ ਕਿਤੇ ਸੱਟ ਸੁੱਟ ਲੱਗੀ ਇਹਦੇ ਉੱਧਰ, ਜਦੋਂ ਪਹਿਲਾਂ ਮੇਰੇ ਬੜੇ ਬ੍ਰਦਰ ਦੀ ਡੈਥ ਹੋਈ ਹੈ ਨਾ, ਇਹ ਆ ਗਿਆ ਸੀ ਵਾਪਸ।
ਹੂੰ।
ਇਹਦੀ ਕਰਪਾ ਚੱਲਦੇ ਮੋਟਰਸਾਈਕਲ ਬੜਾ ਭਜਾਇਆ, ਬੜੀ ਖੁਸ਼ੀ ਸੀ। ਮੈਂ ਕਿਹਾ ਹੁਣ ਸਲੇਮ ਉੱਥੇ ਆ ਜਾਏਗਾ ਨਾ, ਸਾਡੇ ਪਿੰਡ ਆ ਜਾਏਗਾ।
ਸਲੇਮਪੁਰ।
ਹਾਂਜੀ, ਉੱਥੇ ਇਹ ਨਾ ਆ ਕੇ ਇੰਨਾ ਮੋਟਰਸਾਈਕਲ ਚਲਾਇਆ, ਫਿਰ ਇਹ ਉੱਧਰ ਗੱਡੀ ਸੀ ਕਿ ਕੋਈ ਛੱਡਿਆ ਤੇ ਕਹਿੰਦਾ ਮੇਰੀ ਗੱਡੀ ਆ, ਮੇਰੀ ਭੈਣ ਨੇ ਕਿਹਾ ਆਪਣਾ ਉੱਧਰ ਗੱਡੀ ਗੁੱਡੀ ਵੇਚ ਕੇ ਤੇ ਇੱਧਰ ਲੈ ਆ, ਇੱਕ ਪਾਸੇ ਪੈਟਿਆ ਨਾ ਉੱਧਰ ਦਾ ਨਾ ਇੱਧਰ ਦਾ। ਫਿਰ ਇਹ ਉੱਧਰ ਗੱਡੀ ਲੈਣ ਗਿਆ, ਫਿਰ ਇਹਨੇ ਕਿਹਾ ਕਿ ਮੈਨੂੰ ਖਰੇ 3 ਲੱਖ ਦੀ ਕਿੰਨੀ ਲੋੜ ਆ। ਤਾਂ ਫਿਰ ਮੈਂ ਨਾ ਇਹਨੂੰ ਮੇਰੀ ਭੈਣ ਜੋ ਲਾ ਮੈਂ ਤੇਰੇ ਪੈਸੇ ਦਊਂਗੀ, ਤੂੰ ਇਹਨੂੰ ਪੈਸੇ ਦੇ ਦੇ, ਇਹਦੀ ਗੱਡੀ ਜਾ ਕੇ ਬਣਾ ਲੈ। ਉੱਥੇ ਗੱਡੀ ਬਣਾਉਣ ਗਿਆ, ਪਤਾ ਨਹੀਂ ਕੀ ਹੋਇਆ ਇਹਨੂੰ, ਕਿਸੇ ਨੇ ਪੁਲਿਸ ਨੇ ਫੜ ਲਿਆ ਤੇ ਗੋਡੇ ਤੇ ਸੱਟ ਮਾਰੀ। ਸਾਨੂੰ ਅਸੀਂ ਪੁੱਛਿਆ ਕੀ ਹੋਇਆ, ਤੇ ਗੋਡਾ ਪਹਿਲਾਂ ਸਹੀ ਸੀ, ਕੁਛ ਨਹੀਂ ਪ੍ਰੋਬਲਮ ਸੀ ਇਹਨੂੰ ਕੋਈ ਗੋਡੇ ਦੀ। ਫਿਰ ਉੱਥੇ ਗੋਡੇ ਤੇ ਫਿਰ ਇਹ ਗੱਡੀ ਚੋਂ ਨਿਕਲ ਨਹੀਂ ਸਕਿਆ। ਫਿਰ ਮੇਰੀ ਭੈਣ ਦੇ ਕੋਲ ਪੈਸੇ ਲਾ ਕੇ ਇਹ ਉੱਥੇ ਇੱਕ ਮਹੀਨਾ ਰਿਹਾ, ਵਿੱਚੇ ਹੀ ਕਹਿੰਦੇ ਪਿਸ਼ਾਬ ਸ਼ੂਬ ਕਰਦਾ ਰਿਹਾ, ਉੱਥੇ ਖਾਣੇ ਲੋਕ ਲੈ ਕੇ ਦਿੰਦੇ ਰਹੇ ਆ। ਪਰ ਇਹ ਮੇਰੀ ਭੈਣ ਫਿਰ ਉੱਥੇ ਕਿਸੇ ਨੂੰ ਨਾਲ ਲੈ ਕੇ ਇਹਨੂੰ ਲੈ ਕੇ ਗਈ।
ਅਸੀਂ ਤਾਂ ਬਹੁਤ ਲੇਖਾ ਦਿੱਤਾ। ਹੁਣ ਜੇ ਸਾਨੂੰ ਕੋਈ ਕਹੇ ਨਾ, ਅਸੀਂ ਨਹੀਂ, ਪਰ ਇਹ ਨਾ ਲੋਕਾਂ ਨੇ ਸੋਚੇ ਕੱਖ ਨਹੀਂ ਆਪਣੇ ਵਾਸਤੇ, ਆਪਣੀ ਜ਼ਿੰਦਗੀ ਬਾਰੇ ਸੋਚਿਆ ਆ।
ਚਲੋ, ਕਰਮਾਂ ਦੀ ਗੱਲ ਆ।
ਬਸ ਡਰੱਗ ਜਿਹੜਾ ਲੱਗ ਜਾਂਦੇ ਆ ਨਾ, ਤੁਹਾਨੂੰ ਪਤਾ ਉਹ ਕਿਸੇ ਨੂੰ ਛੱਡਦਾ ਨਹੀਂ। ਅਸੀਂ ਨਹੀਂ ਇਹਨਾਂ ਨੂੰ ਕਿਹਾ ਸੀ ਇਹ ਕੰਮ ਕਰੋ, ਨਾ ਇਹਨਾਂ ਨੇ ਸਾਡੇ ਫਾਦਰ ਦੀ ਹੈਲਪ ਕੀਤੀ, ਨਾ ਮਦਰ ਦੀ, ਨਾ ਭੈਣਾਂ ਦੀ ਕਿਸੇ। ਸਾਡੇ ਵਿਆਹ ਸਾਡੇ ਫਾਦਰ ਨੇ ਕੀਤੇ, ਇਹ ਵਿਚਾਰੇ ਭੱਜੇ ਰਹਿੰਦੇ ਹੋਏ।
ਅੱਜ 16 17 ਸਾਲਾਂ ਬਾਅਦ ਇਹ ਭੈਣ ਭਰਾ ਮਿਲੇ ਨੇ ਦੋਨੇ। ਭੈਣ USA ਰਹਿੰਦੀ ਆ। ਚਲੋ ਸ਼ੁਕਰੀਆ ਫਿਰ ਵੀ ਇਹ ਭੈਣ ਅੱਜ ਆਪਦੇ ਭਰਾ ਨੂੰ ਮਿਲਣ ਆਈ ਆ, ਤੇ ਨਹੀਂ ਤਾਂ ਸਾਡੇ ਕੋਲ ਇੱਥੇ ਕਾਫੀ ਇਸ ਤਰ੍ਹਾਂ ਦੇ ਬਾਪੂ ਬਜ਼ੁਰਗ ਨੇ ਜਿਨ੍ਹਾਂ ਦੇ ਪਰਿਵਾਰਾਂ ਦੇ ਮੈਂਬਰ ਹੁੰਦੇ ਹੋਏ ਵੀ ਕੋਈ ਮਿਲਣ ਨਹੀਂ ਆਉਂਦਾ। ਬਾਪੂ ਹਰਜਿੰਦਰ ਸਿੰਘ ਜੀ ਚੜ੍ਹਦੀ ਕਲਾ 'ਚ ਤੰਦਰੁਸਤੀ ਬਖਸ਼ਣ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਨੂੰ, ਅਰਦਾਸ ਕਰਿਓ। ਤੱਲਣ ਸਾਹਿਬ ਗੁਰੂ ਘਰ ਦੇ ਬਾਹਰੋਂ ਝੁੱਗੀ ਦੇ ਵਿੱਚ ਬਾਪੂ ਪਿਆ ਉੱਥੇ। ਉਹ ਗੁਰੂ ਘਰ 'ਚ ਜਹਾਜ਼ ਚੜ੍ਹਦੇ ਆ ਲੋਕ, ਜਹਾਜ਼ ਚੜਾਉਂਦੇ ਆ, ਜਿਹੜੇ ਬਾਹਰ ਜਾਣਾ ਹੁੰਦਾ ਉਹਨਾਂ ਦੀ ਸੁੱਖਾਂ ਪੂਰੀਆਂ ਹੁੰਦੀਆਂ। ਤੇ ਬਾਪੂ ਪਹਿਲਾਂ ਜਹਾਜ਼ ਵੇਚਦਾ ਸੀ ਉੱਥੇ, ਫਿਰ ਸਰੀਰ ਜਮਾਂ ਹੀ ਕੰਮ ਛੱਡ ਗਿਆ। ਆਪਣੇ ਸਰੀਰ 'ਚ ਇਹਨੂੰ ਲੈਟਰਿਨ ਬਾਥਰੂਮ ਜਾਣ ਦੀ ਵੀ ਜਾਨ ਨਹੀਂ ਸੀ ਤੇ ਉੱਥੇ ਪਿਆ ਸੀ ਬਾਪੂ ਜੀ। ਸਾਨੂੰ ਉੱਥੋਂ ਵੀਰਾਂ ਨੇ ਫੋਨ ਕੀਤਾ, ਅਸੀਂ ਜਾ ਕੇ ਉੱਥੋਂ ਬਾਪੂ ਜੀ ਨੂੰ ਲੈ ਕੇ ਆਏ ਤੇ ਅੱਜ ਬਾਪੂ ਜੀ ਨੂੰ ਸਾਡੇ ਕੋਲ 2 ਸਾਲ ਹੋ ਗਏ ਕਰੀਬ ਰਹਿੰਦਿਆਂ। ਬਹੁਤ ਮਹਾਰਾਜ ਦੀ ਮਿਹਰ ਆ, ਬਾਪੂ ਤੰਦਰੁਸਤ ਆ, ਚੜ੍ਹਦੀ ਕਲਾ 'ਚ ਆ। ਅੱਗੋਂ ਵੀ ਇਹਨਾਂ ਦੀ ਸਿਹਤਯਾਬੀ ਲਈ ਅਰਦਾਸ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ।